ਸਾਹਿਬ ਨਾਲ ਸੀਆਈਏ ਦੀ ਟੀਮਸ ਜਿਹੜੀ ਸੀਗੀਆਂ ਇਹਨਾਂ ਦੇ ਪਿੱਛੇ ਲੱਗੀ ਹੋਈ ਸੀਗੀਆਂ। ਜੱਗੂ ਦੇ ਨਾਲ ਦੇ ਐਸੋਸੀਏਟਸ ਹੈ ਇਹ ਬੰਦੇ। ਤਿੰਨ ਬੰਦੇ ਗ੍ਰਿਫਤਾਰ ਹੋਏ ਹੈ। ਇੱਕ ਲਲਿਤ ਹੈ ਉਰਫ ਲੱਕੀ, ਇਹ ਜਲੰਧਰ ਦਾ ਰਹਿਣ ਵਾਲਾ ਹੈ। ਇੱਕ ਹੈ ਪਾਰਸ ਰੰਧਾਵਾ Amritsar ਦਾ ਤੇ ਨਿਖਿਲ ਅਲੀਅਸ ਭੋਲੂ, ਇਹ ਵੀ Amritsar ਦਾ ਹੈ। ਜਿਹੜਾ ਪਾਰਸ ਤੇ ਨਿਖਿਲ ਹੈ, ਇਹ ਵਾਂਟਡ ਹੈ। ਇੱਕ ਇੱਕ ਮਹੀਨਾ, ਆਲਮੋਸਟ ਇੱਕ ਮਹੀਨਾ ਪਹਿਲੇ ਰਾਜਵੀਰ ਸਿੰਘ ਸੀਗਾ ਇੱਕ, ਉਹਦਾ ਮਰਡਰ ਹੋਇਆ ਸੀਗਾ Amritsar 'ਚ। ਉਸ ਕੇਸ 'ਚ ਵਾਂਟਡ ਸੀਗੇ। ਦੋਨਾਂ 'ਚ ਦੋਨਾਂ ਨੂੰ ਮਿਲਾ ਕੇ ਕੋਈ ਵੀਹ ਮੁਕੱਦਮੇ ਪਹਿਲਾਂ ਹੀ ਦਰਜ ਹੈ ਇਹਨਾਂ ਤੇ ਤੇ ਜੱਗੂ ਦੇ ਐਸੋਸੀਏਟਸ ਹੈ। ਰਿਕਵਰੀ ਇਹਨਾਂ ਤੋਂ ਤਿੰਨ ਵੈਪਨ ਹੋਈ ਹੈ ਤੇ ਐਮਪੀ ਤੋਂ ਆਪਾਂ ਫੜ ਫੜ ਕੇ ਲੈ ਕੇ ਆਏ ਇਹਨਾਂ ਨੂੰ। ਇਹ ਦਿਖਾਇਆ ਨਾ
ਐਮਪੀ ਚੋਂ ਕੀ ਲੈ ਕੇ ਆਏ ਸਰ ਬੰਦੇ?
ਬੰਦੇ ਐਮਪੀ, ਤਿੰਨੋਂ ਐਮਪੀ ਗਏ ਹੋਏ ਸੀਗੇ। ਐਮਪੀ ਚ ਇਹਨਾਂ ਨੇ ਵੈਪਨ ਪ੍ਰੋਕਿਉਰ ਕੀਤੇ। ਇਹਨੇ ਰਾਈਵਲ ਗੈਂਗ ਦਾ ਇੱਕ ਬੰਦਾ ਉਹਨੂੰ ਐਲੀਮੀਨੇਟ ਕਰਨਾ ਸੀਗਾ, ਉਹ ਆਇਡੈਂਟੀਫਾਈ ਹੋ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਇੱਕ ਇੱਕ ਪ੍ਰੀਵੈਂਟ ਹੋਇਆ ਇੱਕ ਜਿਹੜਾ
ਕਿਸ ਗੈਂਗ?
ਕਿਸ ਕਿਹੜੇ ਗੈਂਗ ਦੇ ਜਿਹੜੇ ਇਹਨਾਂ ਨੇ ਕਤਲ ਕਰਨ ਦੀ ਸਾਜ਼ਿਸ਼
ਲੋਕਲ ਜਿਹੜੇ ਅਪੋਜ਼ ਕਰਦੇ ਇਹਨਾਂ ਨੂੰ
ਜਲੰਧਰ ਲੋਕਲ ਦਾ ਸੀ ਜਾਂ Amritsar?
ਸਰ, ਇਹ ਰਾ
ਨਾ, Amritsar ਲੋਕਲ ਦਾ ਜੀ।
Amritsar ਲੋਕਲ ਦਾ ਸੀ।
ਇੱਕ ਇਹ ਰਾਜਦੀਪ ਕੇਸ ਤੁਸੀਂ ਦੱਸਿਆ ਹੈ Amritsar ਦਾ, ਇਹ ਮਰਡਰ ਮਾਮਲਾ ਕਿਹੜਾ ਹੈਗਾ?
ਜੀ ਜੀ
ਮਤਲਬ ਕਦੋਂ ਇਹ ਮਰਡਰ ਹੋਇਆ ਸੀ?
ਦੱਸੋ ਸਰ।
ਇਹ ਤੀਸਰੇ ਮਹੀਨੇ ਮਾਰਚ ਦੇ ਵਿੱਚ ਚੌਦਾਂ ਤਾਰੀਖ ਨੂੰ ਹੋਇਆ ਸੀਗਾ। ਗੇਟ ਹਕੀਮਾ ਪੁਲਿਸ ਸਟੇਸ਼ਨ 'ਤੇ ਪਰਚਾ ਦਰਜ ਹੈ। ਪੁਲਿਸ ਸਟੇਸ਼ਨ ਦੇ ਮੂਹਰੇ ਹੋਇਆ, ਸਾਹਮਣੇ ਹੋਇਆ ਸੀ।
ਸਰ, ਜਿਹੜੇ ਇਹ ਇਹ ਜੱਗੂ ਦੇ ਨਾਲ ਨਾਲ ਤੇ ਕੰਮ ਕਰਦੇ ਸੀ ਜਾਂ ਜੱਗੂ ਦੇ ਗੈਂਗ ਸੀ?
ਗੋਲੀਆਂ ਮਾਰੀ ਸੀਗੀਆਂ। ਹਾਂ, ਨਹੀਂ, ਉਹਦੇ ਐਸੋਸੀਏਟਸ ਹੈ ਜੀ। ਨਾ ਨਾ, ਉਸੇ ਐਸੋਸੀਏਟਸ ਹੈ। ਵੀਹ ਮੁਕੱਦਮੇ ਦਰਜ ਹੈ ਦੋਨਾਂ ਤੇ, ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਡਕੋਇਟੀ ਦੇ।
ਸਰ, ਪਾਰਸ ਤੇ ਨਿਖਿਲ, ਇਹ ਦੋਨਾਂ ਦੀ ਬੈਕਗ੍ਰਾਉਂਡ ਕੀ ਹੈ? ਫੈਮਿਲੀ ਬੈਕਗ੍ਰਾਉਂਡ ਕੀ ਹੈ?
ਫੈਮਿਲੀ ਮਿਡਲ ਕਲਾਸ ਫੈਮਿਲੀ ਤੋਂ। ਹਾਂਜੀ ਜੀ, ਯੰਗ ਮੁੰਡੇ, ਅਰਲੀ ਟਵੰਟੀਜ਼
ਲਲਿਤ ਇੱਕ ਕਿੰਨੇ ਕੋ ਅਹ, ਮਾਮਲੇ में ਲਲਿਤ ਉੱਤੇ
ਜੀ। ਲਲਿਤ ਉੱਤੇ ਹੁਣੀ ਫੜਿਆ ਇਹਨੂੰ ਇਹਨੂੰ ਤਾਂ ਇੱਥੇ ਇੱਥੋਂ ਹੀ ਫੜਿਆ ਆਪਾਂ।
ਅੱਛਾ, ਉਹ ਦੋ ਐਮਪੀ ਤੋਂ ਲਿਆਂਦੇ ਆ,
ਦੋਨੇ ਅਨਮੈਰਿਡ ਨੇ?
ਦੋ ਐਮਪੀ ਤੋਂ ਲਿਆ।
ਲਲਿਤ ਹੋਵੇ।
ਜੀ ਜੀ
ਸਰ, ਦੋਨੇ ਅਨਮੈਰਿਡ ਨੇ?
ਜੀ।
ਇਹ ਦੋਨੇ ਅਨਮੈਰਿਡ ਨੇ
ਅਨਮੈਰਿਡ, ਹਾਂ, ਤਿੰਨੋਂ ਅਨਮੈਰਿਡ ਹੈ,
ਤਿੰਨੋਂ?
ਫੈਮਿਲੀ ਬੈਕਗ੍ਰਾਉਂਡ ਵਗੈਰਾ ਇਹਨਾਂ ਦੀ?
ਮਿਡਲ ਕਲਾਸ ਫੈਮਿਲੀ ਤੋਂ ਜੀ। ਹੋਰ ਕੋਈ ਚੀਜ਼?
ਕਿੰਨੇ ਦਿਨ ਰਿਮਾਂਡ ਤੇ ਸਰ?
ਹਾਂਜੀ,
ਕਿੰਨੇ ਦਿਨ ਰਿਮਾਂਡ ਤੇ ਤੇ ਕਿੰਨੇ ਦਿਨ?
ਰਿਮਾਂਡ ਕਿੰਨੇ ਦਿਨ ਦੇ?
ਰਿਮਾਂਡ ਚਾਰ ਦਿਨ ਦਾ ਰਿਮਾਂਡ।
ਚਾਰ ਦਿਨ ਦਾ ਰਿਮਾਂਡ ਹੈ।